ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਅਮਰ ਗਿਰੀ ਜੀ ਦੀ ਲਿਖੀ ਹੋਈ ਕਹਾਣੀ ਮਤਾੜ। ਮੈਂ ਉਹ ਦੁੱਖ ਤਕਰੀਬਨ ਤਕਰੀਬਨ ਭੁੱਲ ਚੁੱਕਾ ਸੀ, ਜਿਵੇਂ ਬਹੁਤ ਸਾਰੇ ਦੁੱਖਾਂ ਨੂੰ ਸਮਾਂ ਭੁਲਾ ਦਿੰਦਾ ਹੈ ਜਾਂ ਕੋਈ ਵੀ ਦੁੱਖ ਹੌਲੀ-ਹੌਲੀ ਸਮਾਂ ਪਾ ਕੇ ਭੁੱਲ ਜਾਂਦਾ ਹੈ। ਠੀਕ ਉਹ ਪੁਰਾਣਾ ਦੁੱਖ ਮੈਂ ਭੁੱਲ ਚੁੱਕਾ ਸੀ। ਬੀਤੇ ਵਕਤ ਨੂੰ ਭੁਲਾਉਣ ਵਿੱਚ ਹੀ ਮੈਂ ਬਿਹਤਰੀ ਸਮਝੀ ਸੀ। ਹੁਣ ਜਦੋਂ ਮੈਂ ਇਹ ਕਹਿ ਰਿਹਾ ਹਾਂ ਕਿ ਮੈਂ ਉਸ ਦੁੱਖ ਬਾਰੇ ਭੁੱਲ ਚੁੱਕਾ ਸੀ, ਤਾਂ ਇਸ ਦਾ ਸਿੱਧਾ ਮਤਲਬ ਹੈ ਕਿ ਉਹ ਦੁੱਖ ਹੁਣ ਮੈਨੂੰ ਯਾਦ ਆ ਗਿਆ ਸੀ। ਬਿਲਕੁਲ ਠੀਕ ਉਹ ਦੁੱਖ ਜੋ ਸਮੇਂ ਦੀ ਧੂੜ ਹੇਠ ਦੱਬਿਆ ਗਿਆ ਸੀ, ਅਚਾਨਕ ਫਿਰ ਮੇਰੇ ਅੰਦਰ ਤਾਜ਼ਾ ਹੋ ਗਿਆ ਸੀ। ਅਸਲ ਵਿੱਚ ਇਹ ਅਚਾਨਕ ਤਾਜ਼ਾ ਨਹੀਂ ਸੀ ਹੋਇਆ, ਸਗੋਂ ਉਹ ਦੁੱਖ ਮੈਨੂੰ ਤਾਜ਼ਾ ਕਰਵਾਇਆ ਗਿਆ ਸੀ। ਉਹ ਕੀ ਸੀ? ਕਿਉਂ ਹੋਇਆ ਸੀ ਇਸ ਤਰ੍ਹਾਂ? ਇੰਜ ਕਿਉਂ ਹੋ ਰਿਹਾ ਹੈ? ਕੀ ਇਹ ਵੀ ਉਸੇ ਦਾ ਹੀ ਇੱਕ ਹਿੱਸਾ ਹੈ? ਇੱਕੋ ਵਾਰ ਵਰਤਮਾਨ, ਭੂਤ ਤੇ ਭਵਿੱਖ ਵੱਲ ਸੋਚ ਕੇ ਮੈਂ ਅੱਖਾਂ ਬੰਦ ਕਰ ਲਈਆਂ ਸਨ, ਦੁੱਖ ਨੂੰ ਸਹਿਣ ਕਰਨ ਲਈ, ਉਸ ਦਾ ਟਾਕਰਾ ਕਰਨ ਲਈ ਜਾਂ ਸ਼ਾਇਦ ਉਸ ਤੋਂ ਬਚਣ ਲਈ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੇਰਾ ਮੁੰਡਾ ਮੇਰੀ ਜੁੱਤੀ ਪਾ ਕੇ ਪੌੜੀਆਂ ਉਤਰ ਚੁੱਕਾ ਸੀ। ਅਸਲ ਵਿੱਚ ਸਾਰੇ ਪੁਆੜੇ ਦੀ ਜੜ੍ਹ ਇਹ ਮੁੰਡਾ ਹੈ। ਪਿਓ ਦੇ ਨਾਂ ਤੇ ਮੇਰਾ ਇਹ ਫਰਜ਼ ਬਣਦਾ ਸੀ ਕਿ ਇਸ ਨੂੰ ਚੰਗੀ ਸਿੱਖਿਆ ਦੇਵਾਂ, ਪੜ੍ਹਾਵਾਂ ਲਿਖਾਵਾਂ ਤੇ ਸਮਾਜ ਵਿੱਚ ਜਿਊਣ ਯੋਗ ਇਨਸਾਨ ਬਣਾਵਾਂ। ਪਰ ਮੁੰਡੇ ਦੀ ਹਰ ਗੱਲ ਵਿੱਚ ਬੇਰੁਖੀ ਵੇਖ ਕੇ ਇੰਜ ਲੱਗਦਾ ਹੈ ਜਿਵੇਂ ਇਹ ਸਭ ਕੁਝ ਅਜਾਈਂ ਹੀ ਸੀ। ਮੁੰਡੇ ਦੀ ਉਮਰ ਵਧਣ ਨਾਲ ਮੇਰਾ ਉਹ ਦੁੱਖ ਵੀ ਸ਼ਾਇਦ ਅੰਦਰੋਂ ਅੰਦਰੀ ਵਧ ਰਿਹਾ ਸੀ ਤੇ ਅੱਜ ਉਹ ਮੇਰੇ ਆਪਣੇ ਹੀ ਖੂਨ ਦੇ ਰੂਪ ਵਿੱਚ ਸਾਹਮਣੇ ਖੜ੍ਹਾ ਸੀ। ਮੈਂ ਇਸ ਸ਼ਹਿਰ ਵਿੱਚ ਪਿਛਲੇ 20 ਸਾਲ ਤੋਂ ਰਹਿ ਰਿਹਾ ਹਾਂ। ਭਾਵੇਂ ਕਿ ਇਸ ਸ਼ਹਿਰੀ ਜੀਵਨ ਨਾਲ ਮੈਂ ਆਪਣੇ ਆਪ ਨੂੰ ਇੱਕ ਸੁਰ ਕਦੇ ਵੀ ਨਹੀਂ ਕਰ ਸਕਿਆ, ਪਰ ਦੂਜੇ ਪਾਸੇ ਇਹ ਵੀ ਹੈ ਕਿ ਜਦੋਂ ਦਾ ਪਿੰਡ ਛੱਡਿਆ ਹੈ, ਇੱਕ ਵਾਰ ਵੀ ਉਸ ਪਾਸੇ ਵੱਲ ਮੂੰਹ ਨਹੀਂ ਕਰ ਸਕਿਆ। ਕਰਦਾ ਵੀ ਕਿਵੇਂ, ਕਿਉਂਕਿ ਪਿੰਡ ਜਾਣ ਲੱਗਿਆ ਮੈਨੂੰ ਸ਼ਰਮ ਆਉਂਦੀ ਸੀ। ਅਸਲ ਵਿੱਚ ਮੈਂ ਕਿਸੇ ਵੀ ਸਵਾਲ ਦਾ ਜਵਾਬ ਦੇਣ ਤੋਂ ਕੰਨੀ ਕਤਰਾਉਂਦਾ ਸੀ ਤੇ ਉੱਥੋਂ ਦੇ ਭੋਲੇ-ਭਾਲੇ ਲੋਕ ਕੇਵਲ ਸਵਾਲ ਕਰਨਾ ਹੀ ਜਾਣਦੇ ਹਨ ਜਾਂ ਫਿਰ ਕੰਨੋਂ ਕੰਨੀ ਗੱਲਾਂ। ਮੈਨੂੰ ਯਾਦ ਹੈ, ਮੇਰਾ ਮੁੰਡਾ ਛੋਟਾ ਹੁੰਦਾ ਅਕਸਰ ਸਵਾਲ ਕਰਦਾ ਸੀ, ਪਿਤਾ ਜੀ, ਮੇਰੇ ਸਾਰੇ ਦੋਸਤਾਂ ਦੇ ਪਿੰਡ ਹਨ, ਆਪਣਾ ਕੋਈ ਪਿੰਡ ਨਹੀਂ? ਮੈਂ ਕਹਿ ਕੇ ਟਾਲ ਦਿੰਦਾ ਸੀ, ਨਹੀਂ, ਆਪਣਾ ਕੋਈ ਪਿੰਡ ਨਹੀਂ।
ਕੁਝ ਦਿਨ ਚੁੱਪ ਰਹਿ ਕੇ ਉਹ ਫਿਰ ਕਹਿੰਦਾ, ਮੇਰੇ ਸਾਰੇ ਦੋਸਤ ਛੁੱਟੀਆਂ ਵਿੱਚ ਆਪਣੇ ਆਪਣੇ ਪਿੰਡ ਜਾਂ ਰਿਸ਼ਤੇਦਾਰਾਂ ਵਿੱਚ ਜਾਂਦੇ ਹਨ, ਆਪਣਾ ਕੋਈ ਰਿਸ਼ਤੇਦਾਰ ਵੀ ਨਹੀਂ। ਮੈਂ ਕਹਿ ਦਿੰਦਾ, ਨਹੀਂ, ਹੁਣ ਜਦੋਂ ਉਹ 17-18 ਸਾਲਾਂ ਦਾ ਹੋ ਗਿਆ ਹੈ, ਉਹਨੂੰ ਸਭ ਕੁਝ ਪਤਾ ਲੱਗ ਗਿਆ ਹੈ ਕਿ ਸਾਡਾ ਵੀ ਇੱਕ ਪਿੰਡ ਹੈ। ਮੇਰੇ ਦਾਦਾ ਜੀ ਨਹੀਂ ਹਨ, ਮੇਰੇ ਚਾਚਾ ਜੀ ਤੇ ਤਾਇਆ ਜੀ ਪਿੰਡ ਰਹਿੰਦੇ ਹਨ, ਉਹਨਾਂ ਦੇ ਬੱਚੇ ਵੀ ਹਨ। ਉਹ ਕਈ ਵਾਰ ਪਿੰਡ ਜਾਣ ਦੀ ਜ਼ਿੱਦ ਆਮ ਵਾਂਗ ਕਰ ਚੁੱਕਿਆ ਹੈ। ਮੈਂ ਉਹਨੂੰ ਹਰ ਵਾਰ ਇਹ ਕਹਿ ਕੇ ਟਾਲ ਦਿੰਦਾ ਰਿਹਾ ਹਾਂ ਕਿ ਮੇਰੇ ਭਰਾਵਾਂ ਨੇ ਮੇਰੇ ਨਾਲ ਧੋਖਾ ਕੀਤਾ, ਮੇਰਾ ਬਣਦਾ ਹਿੱਸਾ ਮੈਨੂੰ ਨਹੀਂ ਦਿੱਤਾ। ਇੱਥੋਂ ਤੱਕ ਕਿ ਉਹਨਾਂ ਨੇ ਮੈਨੂੰ ਧੱਕੇ ਮਾਰ-ਮਾਰ ਕੇ ਪਿੰਡ ਤੋਂ ਬਾਹਰ ਕੱਢਿਆ ਸੀ ਤੇ ਮੁੜ ਇੱਧਰ ਨੂੰ ਮੂੰਹ ਨਾ ਕਰਨ ਦੀ ਹਦਾਇਤ ਵੀ ਕੀਤੀ ਸੀ। ਮੇਰੀ ਗੱਲ ਸੁਣ ਕੇ ਮੁੰਡੇ ਦੀਆਂ ਅੱਖਾਂ ਵਿੱਚ ਆਈ ਲਾਲੀ ਤੋਂ ਮੈਨੂੰ ਡਰ ਲੱਗਣ ਲੱਗਦਾ ਸੀ। ਉਹ ਗੱਡੀ ਦੀ ਚਾਬੀ ਦੀ ਮੰਗ ਕਰਦਾ ਹੈ ਤੇ ਨਾਲ ਹੀ ਕਹਿੰਦਾ ਹੈ ਕਿ ਰਾਈਫਲ ਦਾ ਲਾਇਸੈਂਸ ਮੇਰੇ ਨਾਂ ਟਰਾਂਸਫਰ ਕਰਵਾ ਦਿਓ। ਮੈਂ ਆਪਣੀ ਪਤਨੀ ਨਾਲ ਮੁੰਡੇ ਦੀ ਗੱਡੀ ਦੀ ਚਾਬੀ ਤੇ ਰਾਈਫਲ ਮੰਗਣ ਦੀ ਗੱਲ ਕਰਦਾ। ਉਹ ਕਹਿ ਦਿੰਦੀ ਹੈ, ਹੁਣ ਉਹ ਬਰਾਬਰ ਦਾ ਹੋ ਗਿਆ ਹੈ, ਇਸ ਲਈ ਜੋ ਕਰਦਾ ਹੈ ਕਰਨ ਦਿਓ। ਹੁਣ ਉਹਨੂੰ ਚੰਗੇ ਮਾੜੇ ਦੀ ਪੂਰੀ ਸੂਝ ਹੈ। ਮੈਨੂੰ ਲੱਗਦਾ ਹੈ ਜਿਵੇਂ ਉਹ ਸੱਚਾਈ ਨੂੰ ਕੇਵਲ ਮਮਤਾ ਵਸ ਹੀ ਨਹੀਂ ਸਮਝ ਰਹੀ। ਮੇਰੀ ਨਜ਼ਰਾਂ ਵਿੱਚ ਅਜੇ ਉਹ ਬੱਚਾ ਹੈ ਤੇ ਮੈਂ ਬੱਚਿਆਂ ਨੂੰ ਚਮਲਾਉਣ ਦੇ ਹੱਕ ਵਿੱਚ ਨਹੀਂ। ਮੈਂ ਇੱਕ ਦਿਨ ਉਹਨੂੰ ਕੋਲ ਬੁਲਾ ਕੇ ਕਹਿੰਦਾ ਹਾਂ, ਪੁੱਤਰ, ਤੂੰ ਅਜੇ ਬੱਚਾ ਏਂ, ਸਿਆਣਾ ਬਣ। ਗੱਡੀ ਦੀ ਚਾਬੀ ਮੰਗਣਾ ਤੇ ਰਾਈਫਲ ਦੀ ਮੰਗ ਕਰਨਾ ਤੇਰੇ ਲਈ ਠੀਕ ਨਹੀਂ। ਪਿੰਡ ਹੁਣ ਉਹ ਪਹਿਲਾਂ ਵਰਗੇ ਪਿੰਡ ਨਹੀਂ ਰਹੇ ਤੇ ਤੇਰਾ ਉੱਥੇ ਜਾਣਾ ਵੀ ਠੀਕ ਨਹੀਂ, ਜਦੋਂ ਮੈਂ ਹੀ ਕਦੇ ਉੱਥੇ ਨਹੀਂ ਜਾਂਦਾ। ਉਹ ਕਹਿ ਦਿੰਦਾ ਹੈ, ਮੈਂ ਪਿੰਡ ਜ਼ਰੂਰ ਜਾਣਾ ਹੈ। ਉਹਨਾਂ ਨੂੰ ਇੱਕ ਵਾਰ ਤਾਂ ਜ਼ਰੂਰ ਵੇਖਣਾ ਹੈ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਆਪਣੇ ਸੰਸਕਾਰਾਂ ਤੇ ਆਪਣੇ ਪਿਛੋਕੜ ਤੋਂ ਦੂਰ ਰੱਖਿਆ। ਮੈਂ ਕਹਿੰਦਾ, ਨਹੀਂ ਪੁੱਤਰ, ਅਸਲ ਗੱਲ ਹੋਰ ਹੈ, ਜਿਸ ਕਰਕੇ ਮੈਂ ਆਪਣੇ ਪਿੰਡ ਵੱਲ ਨੂੰ ਕਦੇ ਮੂੰਹ ਨਹੀਂ ਕਰ ਸਕਦਾ। ਉਹ ਵਿੱਚੋਂ ਹੀ ਟੋਕ ਕੇ ਬੋਲਦਾ ਹੈ, ਡੈਡੀ, ਤੁਸੀਂ ਸਮਝਦੇ ਕਿਉਂ ਨਹੀਂ? I want change. ਆਪਣੀ ਗੱਲ ਕਹਿੰਦਿਆਂ ਵੀ ਮੇਰੀ ਆਵਾਜ਼ ਵਿੱਚ ਫਰਕ ਸੀ ਤੇ ਉਸ ਦਾ ਜਵਾਬ ਸੁਣ ਕੇ ਵੀ ਉਂਝ ਦਾ ਉਂਝ ਬਰਕਰਾਰ ਸੀ। ਉਸ ਦਿਨ ਮੈਨੂੰ ਆਪਣਾ ਆਪਾ ਓਪਰਾ ਵੀ ਲੱਗਿਆ ਸੀ ਤੇ ਬੇਤਰਤੀਬਾ ਤੇ ਉਬੜ ਖਾਬੜ ਵੀ। ਵਕਤ ਬਹੁਤ ਅੱਗੇ ਲੰਘ ਗਿਆ ਸੀ ਤੇ ਮੈਂ ਉਸ ਤੋਂ ਕੋਹਾਂ ਮੀਲ ਪਿੱਛੇ ਰਹਿ ਗਿਆ ਸੀ। ਆਪਣੇ ਆਪ ਨੂੰ ਵਕਤ ਨਾਲ ਚਲਾਉਣ ਦੀ ਦੌੜ ਵਿੱਚ ਬਹੁਤ ਕੁਝ ਗਵਾਚ ਗਿਆ ਸੀ ਤੇ ਉਸ ਤੋਂ ਵੀ ਵੱਧ ਬਹੁਤ ਕੁਝ ਅੱਖਾਂ ਸਾਹਮਣੇ ਇੱਕ ਸਵਾਲ ਬਣ ਕੇ ਖੜ੍ਹਾ ਸੀ। ਉਹ ਸਵਾਲ ਸੀ, ਮੇਰਾ ਭੂਤ।
ਵੈਸੇ ਤਾਂ ਮੈਨੂੰ ਆਪਣੇ ਦੁੱਖ ਦੀ ਯਾਦ ਥੋੜ੍ਹੀ-ਥੋੜ੍ਹੀ ਉਸੇ ਦਿਨ ਤੋਂ ਆਉਣੀ ਸ਼ੁਰੂ ਹੋ ਗਈ ਸੀ, ਜਦੋਂ ਮੈਂ ਆਪਣੇ ਮੁੰਡੇ ਦੀ ਉੱਠਣ ਬੈਠਣ, ਬੋਲਣ ਚਾਲਣ, ਖਾਣ ਪੀਣ, ਵਾਦ ਵਿਵਾਦ, ਸੌਣ ਜਾਗਣ ਦੀ ਹਰ ਹਰਕਤ ਨੂੰ ਧਿਆਨ ਨਾਲ ਵੇਖਣਾ ਸ਼ੁਰੂ ਕਰ ਦਿੱਤਾ ਸੀ। ਬੱਚਿਆਂ ਤੋਂ ਕਾਹਦਾ ਬਚਾਓ, ਪਤਾ ਨਹੀਂ ਮੇਰੇ ਮਨ ਵਿੱਚ ਅਚੇਤ ਤੌਰ 'ਤੇ ਕਿਵੇਂ ਆ ਗਿਆ ਸੀ। ਉਂਝ ਤਾਂ ਮੈਂ ਭੂਤ ਤੋਂ ਸਿੱਖ ਸੁਚੇਤ ਤੌਰ 'ਤੇ ਸੋਚਦਿਆਂ ਉਸ ਨੂੰ ਕਈ ਵਾਰ ਮਨ੍ਹਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਹਰ ਵਾਰ ਉਸ ਦਾ ਜਵਾਬ ਇਹੀ ਹੁੰਦਾ, ਪਿਤਾ ਜੀ, ਹੁਣ ਤੁਸੀਂ ਬੁੱਢੇ ਹੁੰਦੇ ਜਾ ਰਹੇ ਹੋ ਤੇ ਤੁਹਾਡੀ ਸੋਚ ਵੀ। ਤੁਹਾਨੂੰ ਸ਼ਾਇਦ ਪਤਾ ਨਹੀਂ ਕਿ ਜਿਸ ਪਾਸੇ ਤੋਂ ਕਿਸੇ ਨੂੰ ਰੋਕਿਆ ਜਾਂਦਾ ਹੈ, ਉਸੇ ਪਾਸੇ ਵੱਲ ਜਾਣ ਦੀ ਖੁਆਇਸ਼ ਅੰਦਰੋਂ ਅੰਦਰੀ ਵੱਧਦੀ ਜਾਂਦੀ ਹੈ ਤੇ ਇਸ ਦੇ ਜ਼ਿੰਮੇਵਾਰ ਤੁਸੀਂ ਹੋ। ਕਿੰਨਾ ਮੁਸ਼ਕਲ ਹੁੰਦਾ ਹੈ ਇਹੋ ਜਿਹੇ ਮਾਹੌਲ ਵਿੱਚ, ਇਹੋ ਜਿਹੇ ਮੌਸਮ ਵਿੱਚ ਜ਼ਖਮਾਂ ਨੂੰ ਜ਼ਰਬ ਦੇਣਾ ਤੇ ਉਮਰ ਦਾ ਉੱਤਰ ਸੁਣਨਾ। ਜ਼ਖਮ ਦੇ ਆਲੇ-ਦੁਆਲੇ ਹੱਥ ਦੀ ਉਂਗਲ ਫੇਰਿਆਂ ਸਕੂਨ ਮਿਲਦਾ ਹੈ। ਜਿਉਂ ਹੀ ਨਹੁੰ ਜ਼ਖਮ 'ਤੇ ਲੱਗਦਾ ਹੈ ਤਾਂ ਇੱਕ ਚੀਸ ਪੈਂਦੀ ਹੈ ਤੇ ਉਹ ਕੋਈ ਮਾਮੂਲੀ ਚੀਸ ਨਾ ਰਹਿ ਕੇ ਸਦੀਵੀਂ ਬਣ ਜਾਂਦੀ ਹੈ। ਇਹ ਸਭ ਕੁਝ ਵੇਖਣ, ਸੁਣਨ ਤੇ ਹੰਢਾਉਣ ਤੋਂ ਬਾਅਦ ਪਰਸੋਂ, ਕੱਲ੍ਹ, ਅੱਜ ਤੇ ਭਲਕੇ ਵਿਚਕਾਰਲੇ ਫ਼ਰਕ ਨੂੰ ਫੜਨਾ ਫਜ਼ੂਲ ਵੀ ਲੱਗਦਾ ਹੈ ਤੇ ਫਰਜ਼ੀ ਵੀ। ਹੱਥ ਆਪ ਮੁਹਾਰੇ ਗਰਦਨ 'ਤੇ ਫਿਰਨ ਲੱਗਦਾ ਹੈ। ਮੇਰਾ ਪਿਓ ਗੱਡਵਾਲਾ ਸੀ। ਗੱਡਾ ਤੇ ਬਲਦ ਉਸ ਦੀ ਜਿੰਦ ਜਾਨ ਸਨ। ਉਸ ਨੂੰ ਜਾਨਦਾਰ ਬਲਦ ਓਨੇ ਹੀ ਪਿਆਰੇ ਸਨ ਜਿੰਨਾ ਕਿ ਲੱਕੜ ਦਾ ਬੇਜਾਨ ਗੱਡਾ। ਜਿੰਨਾ ਸਮਾਂ ਉਹ ਬਲਦਾਂ ਨੂੰ ਸ਼ਿੰਗਾਰਨ ਤੇ ਉਹਨਾਂ ਦੀ ਖਾਦ ਖੁਰਾਕ 'ਤੇ ਲਾਉਂਦਾ, ਉਸ ਤੋਂ ਵੱਧ ਸਮਾਂ ਉਹ ਗੱਡੀ ਦੀ ਦੇਖਭਾਲ 'ਤੇ ਲਗਾਉਂਦਾ। ਇਸ ਤੋਂ ਬਿਨਾਂ ਉਸ ਕੋਲ ਕਿਸੇ ਹੋਰ ਕੰਮ ਲਈ ਵਿਹਲ ਨਹੀਂ ਸੀ, ਜਾਂ ਉਹ ਹੋਰ ਕਿਸੇ ਕੰਮ ਲਈ ਵਿਹਲ ਕੱਢਣਾ ਹੀ ਨਹੀਂ ਸੀ ਚਾਹੁੰਦਾ। ਕਈ ਵਾਰ ਰਾਤ ਸਮੇਂ ਵੀ ਉੱਠ ਕੇ ਬਲਦਾਂ ਵੱਲ ਝਾਤੀ ਮਾਰਦਾ, ਖੁਰਲੀ ਵਿੱਚ ਹੱਥ ਮਾਰ ਕੇ ਵੇਖਦਾ ਤੇ ਫਿਰ ਬਲਦਾਂ ਦੀ ਪਿੱਠ 'ਤੇ ਵਾਰੋ-ਵਾਰ ਹੱਥ ਫੇਰ ਕੇ ਪੈ ਜਾਂਦਾ। ਵਿਹਲੇ ਸਮੇਂ ਦਿਨ ਵੇਲੇ ਵੀ ਕਦੇ ਬਲਦਾਂ ਦੇ ਪਿੱਠ 'ਤੇ ਖਰਖਰਾ ਫੇਰਦਾ ਰਹਿੰਦਾ, ਕਦੇ ਖੁਦ ਕੈਂਚੀ ਫੜ ਕੇ ਪੂੰਛ ਦੇ ਵਾਲਾਂ ਦਾ ਫੁੱਲ ਬਣਾਉਂਦਾ ਰਹਿੰਦਾ। ਗਰਮੀਆਂ 'ਚ ਇੱਕ ਵਾਰ ਨਹਾਉਣਾ ਤੇ ਸਰਦੀਆਂ ਵਿੱਚ ਕਢਾਈ ਕੀਤਾ ਝੁੱਲ ਉਹਨਾਂ ਦੇ ਦੇਣਾ ਉਹ ਕਦੇ ਨਹੀਂ ਸੀ ਭੁੱਲਦਾ। ਇਹੀ ਹਾਲ ਉਸ ਦੇ ਗੱਡੇ ਦਾ ਸੀ। ਅੱਠਵੇਂ ਦਿਨ ਉਹ ਲਾਜ਼ਮੀ ਗੱਡਾ ਜੰਦਦਾ, ਗਰੀਸ ਦਿੰਦਾ ਤੇ ਕੱਥ ਬਦਲਦਾ। ਗੱਡੇ ਦੀਆਂ ਵਲੀਆਂ ਤੇ ਪੈਂਜਣੀਆਂ ਪਿੱਤਲ ਦੇ ਕੋਕਿਆਂ ਨਾਲ ਜੜੀਆਂ ਪਈਆਂ ਸਨ। ਕਿਸੇ ਕਲਾਕਾਰ ਦੀ ਕਲਾਕਾਰੀ ਦਾ ਅਦਭੁਤ ਨਮੂਨਾ। ਜੇਕਰ ਕਦੇ ਕੋਈ ਗੱਡਾ ਬਲਦ ਮੰਗਵੇਂ ਲੈਣ ਲਈ ਆ ਜਾਂਦਾ ਤਾਂ ਉਹ ਇੰਨਾ ਕੋਰਾ ਕਰਾਰਾ ਹੋ ਜਾਂਦਾ, ਜਿਵੇਂ ਉਹ ਦਿੰਦਾ ਤਾਂ ਕਹਿ ਦਿੰਦਾ, ਗੱਡਾ ਤੇ ਬੁਲਦ ਮੇਰੇ ਨਾਲ ਹੀ ਜਾ ਸਕਦੇ ਨੇ, ਇਕੱਲੇ ਨਹੀਂ। ਮੈਨੂੰ ਇਹ ਸਭ ਕੁਝ ਓਪਰਾ ਵੀ ਲੱਗਦਾ ਤੇ ਅਜੀਬ ਵੀ। ਕਈ ਵਾਰ ਇੱਛਾ ਹੁੰਦੀ ਕਿ ਬੁਲਦ ਜੋਗ ਕੇ ਗੱਡੇ ਨੂੰ ਇਕੱਲਾ ਹੀ ਕਿਧਰੇ ਭਜਾ ਕੇ ਲੈ ਜਾਵਾਂ। ਬੁਲਦਾਂ ਨੂੰ ਰੇਬੀਆ ਚਾਲ ਤੋਰਾਂ ਤੇ ਉਹਨਾਂ ਦੇ ਗਲੇ ਵਿੱਚ ਵੱਜਦੀਆਂ ਟੱਲੀਆਂ ਤੇ ਘੁੰਗਰੂਆਂ ਦੀ ਛਣਕਾਰ ਵਿੱਚ ਗੁਆਚ ਜਾਵਾਂ। ਪਿਤਾ ਜੀ ਮੈਨੂੰ ਅਜੇ ਬੱਚਾ ਹੀ ਸਮਝਦੇ ਸਨ, ਜਾਂ ਸ਼ਾਇਦ ਉਹਨਾਂ ਨੂੰ ਪਤਾ ਸੀ ਕਿ ਮੈਂ ਇਸ ਯੋਗ ਨਹੀਂ, ਜਾਂ ਸ਼ਾਇਦ ਉਹਨਾਂ ਨੂੰ ਮੇਰੇ 'ਤੇ ਇਤਬਾਰ ਹੀ ਨਹੀਂ ਸੀ। ਅਸਲ ਵਿੱਚ ਸੁਪਨੇ ਵਿੱਚ ਮੈਂ ਬਹੁਤ ਵਾਰ ਗੱਡਾ ਭਜਾ ਚੁੱਕਾ ਸੀ ਤੇ ਹਰ ਵਾਰ ਗੱਡਾ ਤੇ ਬੁਲਦ ਮੇਰੇ ਸਮੇਤ ਅਸਮਾਨ ਵਿੱਚ ਉੱਡਦੇ, ਅੱਗੇ ਵੱਲ ਘੱਟ ਤੇ ਪਿੱਛੇ ਵੱਲ ਵੱਧ ਭੱਜਦੇ ਲੱਗਦੇ ਤੇ ਮੈਨੂੰ ਇੰਜ ਜਾਪਦਾ ਜਿਵੇਂ ਪਿਤਾ ਜੀ ਵੀ ਪਿੱਛੇ ਹੀ ਉੱਡਦੇ ਆ ਰਹੇ ਹਨ ਮੈਨੂੰ ਫੜਨ ਲਈ। ਤੇ ਜਦੋਂ ਸਾਡੇ ਵਿਚਕਾਰ ਫੜਨ ਤੇ ਉਡਾਰੀ ਦੀ ਵਿੱਥ ਥੋੜ੍ਹੀ ਜਿਹੀ ਰਹਿ ਜਾਂਦੀ ਤਾਂ ਝੱਟ ਮੇਰੀ ਅੱਖ ਖੁੱਲ੍ਹ ਜਾਂਦੀ। ਤੇ ਇੰਜ ਮੈਂ ਆਪਣੀ ਮਰਜ਼ੀ ਦਾ ਸਫ਼ਰ ਕਦੇ ਵੀ ਨਹੀਂ ਸੀ ਕਰ ਸਕਿਆ, ਜਾਂ ਇੰਜ ਕਹਿ ਲਵੋ ਕਿ ਪ੍ਰਤੱਖ 'ਚ ਸੁਪਨਾ ਕਦੇ ਵੀ ਸਾਕਾਰ ਨਹੀਂ ਸੀ ਹੋਇਆ ਤੇ ਮੈਨੂੰ ਇਸ ਦੇ ਸਾਕਾਰ ਹੋਣ ਦੀ ਬੜੀ ਬੇਸਬਰੀ ਨਾਲ ਉਡੀਕ ਵੀ ਸੀ। ਜਿਉਂ-ਜਿਉਂ ਗੁੱਗੇ ਦਾ ਮੇਲਾ ਨੇੜੇ ਆ ਰਿਹਾ ਸੀ, ਪਿਤਾ ਜੀ ਨੇ ਬੁਲਦਾਂ ਦੀ ਖਾਦ ਖੁਰਾਕ ਹੋਰ ਵੀ ਨਿੱਘਰ ਕਰ ਦਿੱਤੀ ਸੀ। ਕਰਦਾ ਵੀ ਕਿਉਂ ਨਾ, ਇਸ ਸਾਲ ਵੀ ਗੱਡਿਆਂ ਦੀ ਦੌੜ ਵਿੱਚ ਮੇਲਾ ਉਸੇ ਨੇ ਹੀ ਲੁੱਟਣਾ ਸੀ। ਪਿਛਲੇ ਸਾਲਾਂ ਵਾਂਗ ਮੇਲਾ ਆਉਣ ਤੱਕ ਸਾਰਾ ਸਾਲ ਉਸ ਦੀ ਜੋੜੀ ਦੀਆਂ ਹੀ ਗੱਲਾਂ ਹੋਣੀਆਂ ਸਨ। ਪਿੰਡ ਨੂੰ ਵੀ ਪਿਤਾ ਜੀ 'ਤੇ ਮਾਣ ਸੀ, ਪਿਤਾ ਜੀ ਨੂੰ ਵੀ ਆਪਣੇ ਬੁਲਦਾਂ ਉੱਤੇ। ਇੱਕ ਦਿਨ ਪਿਤਾ ਜੀ ਸਰੀਰਕ ਪੱਖੋਂ ਕੁਝ ਢਿੱਲੇ ਸਨ। ਮੈਂ ਦੁਪਹਿਰ ਤੋਂ ਹੀ ਇਸ ਤਾਕ ਵਿੱਚ ਸੀ। ਅੰਦਰੋਂ ਅੰਦਰ ਖੁਸ਼ ਹੁੰਦਾ। ਮੈਨੂੰ ਪਤਾ ਨਹੀਂ ਕਿੰਨੀ ਵਾਰ ਬੁਲਦਾਂ ਸਮੇਤ ਖੁਰਲੀ 'ਚ ਪਏ ਚਾਰੇ 'ਚ ਹੱਥ ਫੇਰਨ ਗਿਆ ਸੀ, ਸਿਰਫ ਇਹ ਵਿਖਾਉਣ ਲਈ ਕਿ ਪਿਤਾ ਜੀ ਇਹ ਸਮਝਣ ਕਿ ਮੈਨੂੰ ਵੀ ਬੁਲਦਾਂ ਵਿੱਚ ਦਿਲਚਸਪੀ ਹੈ ਤੇ ਮੈਂ ਜਦੋਂ ਇਹਨਾਂ ਦੀ ਦੇਖਭਾਲ ਕਰ ਸਕਦਾ ਤਾਂ ਮੈਂ ਗੱਡਾ ਵੀ ਵਾਹ ਸਕਦਾ। ਮੇਰਾ ਇਹ ਤੀਰ ਸਿੱਧਾ ਨਿਸ਼ਾਨੇ 'ਤੇ ਲੱਗਿਆ ਸੀ ਤੇ ਉਸੇ ਤਰ੍ਹਾਂ ਮੈਨੂੰ ਗੱਡਵਾਲਾ ਬਣ ਕੇ ਭਾੜਾ ਲਿਜਾਣ ਦੀ ਆਗਿਆ ਮਿਲ ਗਈ ਸੀ। ਮੈਂ ਬਹੁਤ ਖੁਸ਼ ਸੀ। ਆਪਣੀ ਮਰਜ਼ੀ ਨਾਲ ਗੱਡਾ ਤੋਰਾਂਗਾ, ਬੁਲਦਾਂ ਨੂੰ ਖੂਬ ਭਜਾਵਾਂਗਾ। ਗੱਡੇ ਦੇ ਚੀਂ-ਚੀਂ ਕਰਦੇ ਪਹੀਏ ਹਮੇਸ਼ਾ ਹੀ ਮੈਨੂੰ ਚੰਗੇ ਲੱਗਦੇ ਰਹੇ ਸਨ। ਤੁਰਨ ਤੋਂ ਪਹਿਲਾਂ ਪਿਤਾ ਜੀ ਨੇ ਮੈਨੂੰ ਕੋਲ ਬੁਲਾ ਕੇ ਕਿਹਾ ਸੀ, ਨੰਬਰ 1 ਤਾਂ ਬੁਲਦਾਂ ਨੂੰ ਆਪਣੀ ਮਰਜ਼ੀ ਨਾਲ ਮਟਕ ਚਾਲ ਤੁਰਨ ਦੇਣਾ। ਨੰਬਰ 2 ਬੁਲਦਾਂ ਦੇ ਛਾਂਟਾ ਨਹੀਂ ਮਾਰਨਾ। ਨੰਬਰ 3 ਰਸਤੇ 'ਚ ਬੁਲਦਾਂ ਨੂੰ ਆਰਾਮ ਕਰਾਉਣ ਸਮੇਂ ਗੁੜ ਦੇਣਾ ਤੇ ਚਾਰਾ ਚਰਾਉਣਾ ਨਾ ਭੁੱਲਣਾ।
ਤੇ ਸਭ ਤੋਂ ਜ਼ਰੂਰੀ ਗੱਲ ਇਹ ਕਿ ਗੱਡੇ ਦੇ ਪਹੀਆਂ ਨੂੰ ਲੀਹ ਤੋਂ ਨਾ ਹਟਾਉਣਾ। ਜੋ ਲੀਹਾਂ ਪਹਿਲਾਂ ਪਈਆਂ ਹੋਈਆਂ ਨੇ, ਉਹਨਾਂ ਵਿਚਕਾਰ ਹੀ ਗੱਡੇ ਨੂੰ ਰੱਖਣਾ। ਇੰਜ ਕਰਨ ਨਾਲ ਬਲਦਾਂ ਦਾ ਜ਼ੋਰ ਘੱਟ ਲੱਗਦਾ ਹੈ। ਮੈਂ ਇਹ ਸਭ ਕੁਝ ਬੜੇ ਧਿਆਨ ਨਾਲ ਸੁਣਦਾ ਰਿਹਾ ਸੀ। ਬਲਦ ਆਪਣੀ ਚਾਲ ਉਸੇ ਰਸਤੇ 'ਤੇ ਤੁਰ ਰਹੇ ਸਨ ਜਿਸ ਦੇ ਕਿ ਉਹ ਆਦੀ ਸਨ ਤੇ ਜਾਣੂ ਵੀ। ਗਲ ਵਿੱਚ ਪਈਆਂ ਟੱਲੀਆਂ ਦੀ ਟੁਣਕਾਰ ਤੇ ਮੱਥੇ 'ਤੇ ਵੱਜਦੇ ਘੁੰਗਰੂਆਂ ਦੀ ਛਣਕਾਰ ਮੇਰੇ ਕੰਨੀਂ ਪੈ ਰਹੀ ਸੀ। ਮੈਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਸ ਸਮੇਂ ਮੈਂ ਗੱਡਵਾਲਾ ਹਾਂ ਜਾਂ ਕਿ ਆਮ ਵਾਂਗ ਕੋਈ ਸੁਪਨਾ ਵੇਖ ਰਿਹਾ ਹਾਂ। ਇਹ ਸਭ ਸੱਚ ਉਦੋਂ ਲੱਗਿਆ ਜਦੋਂ ਹੋਰ ਗੱਡੇ ਵਾਲੇ ਪਛਾਣਦੇ ਕਹਿ ਰਹੇ ਸਨ, "ਹੌਲੀ ਤੋਰ ਕੰਜਰਾ, ਹੌਲੀ। ਕਿਉਂ ਪੁੱਤਾਂ ਵਾਂਗ ਸਾਂਭ-ਸਾਂਭ ਰੱਖੇ ਬਲਦਾਂ ਦੀ ਜਾਨ ਦਾ ਦੁਸ਼ਮਣ ਬਣਿਆ? ਗੱਡਾ ਲੀਕ 'ਤੇ ਨਹੀਂ ਤੁਰ ਰਿਹਾ।" ਪਤਾ ਨਹੀਂ ਮੇਰੇ ਤੋਂ ਉੱਪਰਲੇ ਬਲਦ ਦੀ ਪਿੱਠ 'ਤੇ ਜ਼ੋਰ ਦੀ ਛਾਂਟਾ ਕਦੋਂ ਵੱਜਿਆ ਤੇ ਆਪਣੀ ਵੱਖਰੀ ਲੀਕ ਪਾਉਂਦਾ ਗੱਡਾ ਸਾਰੇ ਗੱਡਿਆਂ ਨੂੰ ਪਿੱਛੇ ਛੱਡ ਗਿਆ। ਸਭ ਤੋਂ ਅਗਲਾ ਗੱਡਾ ਪਾਰ ਕਰਨ ਸਮੇਂ ਕੰਨੀਂ ਆਵਾਜ਼ ਪਈ, "ਲਓ, ਕਰ ਲਓ ਗੱਲ। ਪਿਓ ਨੇ ਸਾਨੂੰ ਇਹ ਕਹਿ ਕੇ ਤੋਰਿਆ ਸੀ ਕਿ ਦੇਖਿਓ, ਖ਼ਿਆਲ ਰੱਖਿਓ, ਅਜੇ ਬੱਚਾ ਏ। ਇਹ ਤਾਂ ਸਾਡਾ ਵੀ ਪਿਓ ਬਣਿਆ ਫਿਰਦਾ ਏ।" ਇੱਕ ਬੁੱਢੀ ਆਵਾਜ਼ ਹੋਰ ਉੱਭਰੀ, "ਓਏ ਰਹਿਣ ਦੇ ਵੱਡਿਆ ਗੱਡਵਾਲਿਆ, ਮਰਿਆਦਾ ਵੀ ਕੋਈ ਚੀਜ਼ ਹੁੰਦੀ ਏ। ਲੀਕ ਤੋਂ ਹਟ ਕੇ ਦੁੱਖ ਹੀ ਪਾਏਂਗਾ ਪੁੱਤਰਾ। ਇੰਨਾ ਜੋਸ਼ ਵੀ ਚੰਗਾ ਨਹੀਂ ਹੁੰਦਾ। ਜੇ ਤੇਰਾ ਪਿਓ ਵੇਖਦਾ ਹੁੰਦਾ, ਜਾਂ ਤਾਂ ਉਹਨੇ ਤੈਨੂੰ ਮਾਰ ਦੇਣਾ ਸੀ ਜਾਂ ਖ਼ੁਦ ਮਰ ਜਾਂਦਾ।" ਬਲਦ ਸਾਹੋ-ਸਾਹੀ ਹੁੰਦੇ ਭੱਜ ਰਹੇ ਸਨ। ਛਾਂਟੇ 'ਤੇ ਛਾਂਟਾ ਵੱਜ ਰਿਹਾ ਸੀ। ਬਲਦਾਂ ਦੀਆਂ ਜੀਭਾਂ ਨਿਕਲੀਆਂ ਹੋਈਆਂ ਸਨ ਤੇ ਫੁੰਕਾਰੇ ਦੂਰ ਤੱਕ ਸੁਣਦੇ ਸਨ। ਜਾਂਦੀ ਵਾਰ ਮੈਂ ਸਭ ਤੋਂ ਅੱਗੇ ਤੇ ਆਉਂਦੀ ਵਾਰੀ ਸਭ ਤੋਂ ਪਿੱਛੇ। ਬਲਦ ਹਫੇ ਪਏ ਸਨ। ਅੱਗੇ ਵੱਲ ਬਹੁਤ ਜ਼ੋਰ ਲਾ ਕੇ ਤੁਰ ਰਹੇ ਸਨ, ਜਿਵੇਂ ਸਰੀਰ ਦੇ ਕਿਸੇ ਹਿੱਸੇ ਵਿੱਚ ਦਰਦ ਮਹਿਸੂਸ ਕਰ ਰਹੇ ਹੋਣ। ਘਰ ਪਹੁੰਚਣ 'ਤੇ ਮੈਂ ਵੇਖਿਆ ਕਿ ਪਿਤਾ ਜੀ ਮੇਰੀ ਹੀ ਉਡੀਕ ਕਰ ਰਹੇ ਸਨ। ਨੇੜੇ ਆਉਣ 'ਤੇ ਉਹਨਾਂ ਨੇ ਇੱਕ ਟੱਕ ਬਲਦਾਂ ਵੱਲ ਵੇਖਿਆ। ਉਹਨਾਂ ਦੇ ਕੰਧੇ ਸੁੱਜੇ ਪਏ ਸਨ। ਦੋਵੇਂ ਬਲਦਾਂ ਦੇ ਕੰਧੇ ਮਤਾੜੇ ਗਏ ਸਨ। ਪਿਤਾ ਜੀ ਨੇ ਇੱਕ ਕੁਰੱਖਤ ਨਜ਼ਰ ਨਾਲ ਮੇਰੇ ਵੱਲ ਵੇਖਿਆ ਤੇ ਬਸ ਇੰਨਾ ਹੀ ਬੋਲ ਸਕੇ, "ਲੀਹ ਤੋਂ ਹਟ ਕੇ ਤੂੰ ਮੈਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ," ਤੇ ਖਾਮੋਸ਼ ਹੋ ਗਏ। ਦਿਨ ਬ ਦਿਨ ਬਲਦਾਂ ਦੇ ਮਤਾੜੇ ਕੰਧੇ ਫੁੱਲਦੇ ਗਏ ਤੇ ਉਹਨਾਂ ਵਿੱਚ ਪਾਕ ਪੈ ਗਈ। ਪਿਤਾ ਜੀ ਵੀ ਮੰਜੇ 'ਤੇ ਪਏ ਕੁਝ ਨਾ ਬੋਲਦੇ ਤੇ ਇੱਕ ਟੱਕ ਬਲਦਾਂ ਵੱਲ ਵੇਖਦੇ ਰਹਿੰਦੇ। ਇੱਕ ਦਿਨ ਮੈਂ ਮਾਂ ਤੋਂ ਹੌਸਲਾ ਕਰਕੇ ਪੁੱਛ ਹੀ ਲਿਆ ਸੀ, "ਪਿਤਾ ਜੀ ਬੋਲਦੇ ਕਿਉਂ ਨਹੀਂ? ਸ਼ਾਇਦ ਹੁਣ ਇਹ ਕਦੇ ਨਹੀਂ ਬੋਲਣ।"
ਕਿਉਂ, ਕੀ ਹੋਇਆ ਇਹਨਾਂ ਨੂੰ? ਇਹ ਪੁੱਛ ਕਿ ਕੀ ਨਹੀਂ ਹੋਇਆ। ਫਿਰ ਵੀ ਕੁਝ ਪਤਾ ਤਾਂ ਲੱਗੇ। ਬੀਤਿਆ ਵਕਤ ਹੁਣ ਹੱਥ ਨਹੀਂ ਆ ਸਕਦਾ। ਮੇਰਾ ਇਸ ਵਿੱਚ ਕੀ ਗੁਨਾਹ ਹੈ? ਗੁਨਾਹ ਨਹੀਂ, ਤੂੰ ਜ਼ੁਲਮ ਕੀਤਾ ਏ। ਉਹਨਾਂ ਨੇ ਜਿੰਦ ਜਾਨ, ਗੱਡਾ ਤੇ ਬੁਲਦਾਂ ਦਾ ਸੱਤਿਆਨਾਸ਼ ਕਰ ਦਿੱਤਾ ਏ। ਉਹਨਾਂ ਦਾ ਸੰਸਾਰ ਉਜਾੜ ਕੇ ਰੱਖ ਦਿੱਤਾ। ਉਹਨਾਂ ਦੇ ਮਨ ਨੂੰ ਠੇਸ ਪਹੁੰਚਾਈ ਏ। ਮੈਨੂੰ ਇੱਕ ਲੀਕ ਤੇ ਗੱਡਾ ਤੋਰਨਾ ਪਸੰਦ ਨਹੀਂ ਸੀ। ਮੈਂ ਆਪਣੀ ਵੱਖਰੀ ਲੀਹ ਪਾਉਣ ਦੇ ਹੱਕ ਵਿੱਚ ਸੀ। ਤੇਰੀ ਇਸ ਵੱਖਰੀ ਲੀਹ ਨੇ ਹੀ ਸਾਰਾ ਪੁਆੜਾ ਪਾਇਆ ਏ। ਇਸ ਦਾ ਮਤਲਬ ਹੈ ਕਿ ਆਪਣਾ ਰਾਹ ਵੱਖਰਾ ਬਣਾਉਣਾ ਜ਼ੁਰਮ ਹੈ? ਰਸਤੇ ਇੰਨੀ ਛੇਤੀ ਨਹੀਂ ਬਣਦੇ ਪੁੱਤਰ, ਸਬਰ ਕਰਨਾ ਪੈਂਦਾ ਹੈ। ਕਈ ਵਾਰ ਤਾਂ ਕਈ ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇ ਤੇ ਹਰ ਪੀੜ੍ਹੀ ਇੱਕ ਨਵਾਂ ਧੋਖਾ ਵਿਹਾਜ ਲੈਂਦੀ ਏ, ਰਸਤਾ ਫਿਰ ਵੀ ਨਹੀਂ ਬਣਦਾ। ਆਉਣ ਵਾਲੇ ਹੁਣ ਮੇਰੇ ਬਣਾਏ ਹੋਏ ਰਸਤੇ ਤੇ ਤੁਰਨਗੇ। ਇਹ ਤੇਰਾ ਭਰਮ ਹੈ, ਮਰਿਆਦਾ ਵੀ ਕੋਈ ਚੀਜ਼ ਹੁੰਦੀ ਹੈ। ਤੇਰੇ ਪਿਓ ਨੇ ਵੀ ਇਹੀ ਧੋਖਾ ਖਾਧਾ ਸੀ। ਮੈਂ ਅਜੇ ਨਵੀਂ ਵਿਆਹੀ ਆਈ ਸੀ ਤੇ ਤੇਰੇ ਪਿਤਾ ਨੇ ਮੈਨੂੰ ਵਾਪਸ ਛੱਡਣ ਜਾਣ ਲਈ ਆਪਣੇ ਪਿਤਾ ਤੋਂ ਘੋੜੀ ਦੀ ਮੰਗ ਕੀਤੀ ਸੀ। ਜਿੱਦ ਕਰਨ ਤੇ ਤੇਰੇ ਪਿਤਾ ਨੂੰ ਘੋੜੀ ਮਿਲ ਵੀ ਗਈ ਸੀ, ਪਰ ਉਹੀ ਮਛੌਰ ਮੱਤ। ਉਦੋਂ ਘੱਗਰ ਤੋਂ ਪਾਰ ਵਾਲੀ ਸੜਕ ਨਵੀਂ-ਨਵੀਂ ਬਣੀ ਸੀ। ਬਸ ਫਿਰ ਕੀ ਸੀ, ਜਿਉਂ ਘੋੜੀ ਪੱਕੀ ਸੜਕ ਤੇ ਭਜਾਈ ਤੇ ਬਸ ਉਹੀ ਹਾਲ ਘੋੜੀ ਵੇਖ ਕੇ ਤੇਰੇ ਦਾਦਾ ਜੀ ਦਾ ਹੋਇਆ, ਜੋ ਬੁਲਦ ਵੇਖ ਕੇ ਤੇਰੇ ਪਿਤਾ ਦਾ। ਇਸ ਵਿੱਚ ਗੁਨਾਹ ਵੀ ਕੀ ਹੈ? ਹਰ ਪੀੜ੍ਹੀ ਲਈ ਇੱਕੋ ਧੋਖਾ ਵਾਰ-ਵਾਰ ਖਾਣਾ, ਉਲੰਘਣਾ ਕਰਨਾ ਗੁਨਾਹ ਨਹੀਂ ਤਾਂ ਹੋਰ ਕੀ ਹੈ? ਪਰ ਪਿਤਾ ਜੀ ਦੀ ਇਹ ਹਾਲਤ ਮੇਰੇ ਕਾਰਨ ਤਾਂ ਨਹੀਂ ਹੋਈ। ਇਹ ਤਾਂ ਸਾਰਾ ਪਿੰਡ ਜਾਣਦਾ ਹੈ ਕਿ ਬੁਲਦਾਂ ਦੇ ਕੰਧਿਆਂ ਤੇ ਆਈ ਮਤਾੜ ਹੀ ਇਸ ਦਾ ਕਾਰਨ ਹੈ। ਇਹ ਸਭ ਕੁਝ ਦੁਹਰਾਓ ਨੂੰ ਸੋਚ ਕੇ ਮੈਂ ਸਿਰ ਤੋਂ ਪੈਰਾਂ ਤੱਕ ਕੰਬ ਗਿਆ ਸੀ ਤੇ ਬੀਤਿਆ ਇੱਕ ਪਲ ਮੇਰੇ ਜਿਸਮ ਤੇ ਨਸੂਰ ਬਣ ਕੇ ਫੁੱਟ ਆਇਆ ਸੀ। ਸ਼ਰਮਿੰਦਗੀ ਤੋਂ ਲੈ ਕੇ ਖੂਨੀ ਪੁੱਤ ਗਰਦਾਨਿਆ ਜਾਣ ਤੱਕ। ਇਸੇ ਲਈ ਹੁਣ ਕਈ ਵਾਰ ਮੇਰੀ ਨੀਂਦ ਹਰਾਮ ਹੋ ਜਾਂਦੀ ਹੈ। ਮੈਂ ਸਾਰੀ ਸਾਰੀ ਰਾਤ ਮੁੰਡੇ ਨੂੰ ਲੈ ਕੇ ਆਪਣਾ ਅਤੀਤ ਯਾਦ ਕਰ ਸੌਂ ਨਹੀਂ ਸਕਦਾ। ਇਹਨਾਂ ਹਾਲਾਤਾਂ ਵਿੱਚ ਮੁੰਡੇ ਦਾ ਚਾਬੀ ਤੇ ਰਾਈਫਲ ਮੰਗਣਾ ਮੈਨੂੰ ਖਟਕਦਾ ਹੈ। ਕਈ ਵਾਰ ਖਿਆਲ ਆਉਂਦਾ ਹੈ ਕਿ ਕਿਤੇ ਇਹ ਗਲਤ ਰਸਤੇ ਤੇ ਹੀ ਨਾ ਤੁਰ ਪਏ। ਕਦੇ ਜਾਪਦਾ ਹੈ ਜਿਵੇਂ ਇਹਨੇ ਪਿੰਡ ਜਾ ਕੇ ਆਪਣੇ ਹੀ ਭਰਾਵਾਂ ਦਾ ਕਤਲ ਕਰਕੇ ਬਦਲਾ ਲੈਣ ਦੀ ਠਾਣ ਲਈ ਹੋਵੇ। ਕਈ ਵਾਰ ਤਾਂ ਮੈਨੂੰ ਸੁਪਨੇ ਵਿੱਚ ਵੀ ਇੰਜ ਲੱਗਦਾ ਹੈ ਜਿਵੇਂ ਮੁੰਡਾ ਮੇਰੇ ਤੋਂ ਧੱਕੇ ਨਾਲ ਗੱਡੀ ਦੀ ਚਾਬੀ ਤੇ ਰਾਈਫਲ ਖੋਹ ਕੇ ਘਰੋਂ ਬਾਹਰ ਹੋ ਗਿਆ ਹੋਵੇ। ਹਰ ਰੋਜ਼ ਮੁੰਡੇ ਨੂੰ ਲੈ ਕੇ ਮੈਂ ਦੋਹਰੀ ਮੌਤ ਮਰ ਰਿਹਾ ਹਾਂ।
ਪਤਨੀ ਮੇਰੀ ਇਸ ਦਸ਼ਾ ਨੂੰ ਸਮਝਦੀ ਹੈ। ਜਦੋਂ ਵੀ ਮੈਂ ਮੁੰਡੇ ਦੀ ਗੱਲ ਕਰਦਾ ਹਾਂ ਤਾਂ ਉਹ ਕਹਿ ਦਿੰਦੀ ਹੈ, ਤੁਸੀਂ ਇਸ ਨੂੰ ਆਪਣੇ ਆਲੇ ਦੁਆਲੇ ਤੋਂ, ਆਪਣੇ ਵਿਰਸੇ ਤੋਂ, ਆਪਣੇ ਸੱਭਿਆਚਾਰ ਤੋਂ ਤੋੜ ਕੇ ਚੰਗਾ ਨਹੀਂ ਕੀਤਾ ਤੇ ਇਹ ਖਾਲੀ ਤੇ ਊਣਾ ਰਿਹਾ ਕੋਨਾ ਹੀ ਉਸ ਦੇ ਬਗਾਵਤੀ ਸੁਭਾਅ ਦਾ ਕਾਰਨ ਹੈ। ਪਤਨੀ ਦੀਆਂ ਗੱਲਾਂ ਮੈਨੂੰ ਕੁਝ ਕੁਝ ਠੀਕ ਲੱਗਦੀਆਂ, ਪਰ ਅਸਲੀਅਤ ਦਾ ਉਸ ਨੂੰ ਵੀ ਪਤਾ ਨਹੀਂ। ਮੈਂ ਮਨ ਬਣਾਉਂਦਾ ਹਾਂ ਕਿ ਸਵੇਰ ਹੋਣ ਸਾਰ ਹੀ ਮੈਂ ਉਸ ਨੂੰ ਸਾਰੀਆਂ ਗੱਲਾਂ ਸਾਫ਼ ਦੱਸ ਦਿਆਂਗਾ। ਪਿੰਡ ਬਾਰੇ ਵੀ, ਰਿਸ਼ਤੇਦਾਰਾਂ ਬਾਰੇ ਵੀ, ਭਰਾਵਾਂ ਬਾਰੇ ਵੀ, ਹੋਰ ਵੀ ਸਭ ਕੁਝ ਜੋ ਉਹ ਪੁੱਛਣਾ ਚਾਹੇਗਾ। ਗੱਡੀ ਦੀ ਚਾਬੀ ਵੀ ਦੇ ਦਿਆਂਗਾ ਤੇ ਰਾਈਫਲ ਵੀ। ਘੱਟੋ ਘੱਟ ਘੁੱਟ-ਘੁੱਟ ਕੇ ਤਾਂ ਨਹੀਂ ਮਰਾਂਗਾ। ਇਹ ਸਭ ਕੁਝ ਸੋਚ ਮੈਂ ਰਾਹਤ ਮਹਿਸੂਸ ਕਰਦਾ। ਸਵੇਰੇ ਸਵਖਤੇ ਹੀ ਪਤਨੀ ਮੈਨੂੰ ਜਗਾ ਕੇ ਕਹਿੰਦੀ ਹੈ, ਮੁੰਡਾ ਘਰ ਤੋਂ ਭੱਜ ਗਿਆ ਹੈ, ਗੱਡੀ ਵੀ ਲੈ ਗਿਆ। ਪਰ ਉਹਨੂੰ ਤਾਂ ਰਸਤੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਹਾਏ ਮੈਂ ਮਰ ਜਾਵਾਂ, ਮੈਨੂੰ ਤਾਂ ਭੁੱਲਿਆ ਭਟਕਦਾ ਫਿਰਦਾ ਹੋਵੇਗਾ। ਇਹ ਤਾਂ ਉਸ ਦੀ ਗਲਤੀ ਹੈ, ਜਦੋਂ ਉਸ ਨੂੰ ਆਪਣੀ ਮੰਜ਼ਿਲ ਦਾ ਪਤਾ ਨਹੀਂ ਸੀ, ਫਿਰ ਘਰੋਂ ਤੁਰਿਆ ਹੀ ਕਿਉਂ? ਪਤਾ ਨਹੀਂ ਕਿੱਥੋਂ ਕਿੱਥੋਂ ਰਸਤਾ ਪੁੱਛ-ਪੁੱਛ ਥੱਕ ਗਿਆ ਹੋਵੇਗਾ ਮੇਰਾ ਲਾਲ। ਬਿਨਾਂ ਮੰਜ਼ਿਲ ਦੇ ਜਾਣਨ ਦੇ ਤੁਰਨ ਵਾਲੇ ਦਾ ਇਹੀ ਹਸ਼ਰ ਹੁੰਦਾ ਹੈ। ਆਪੇ ਥੱਕ ਹਾਰ ਕੇ ਇੱਧਰ ਉੱਧਰ ਧੱਕੇ ਖਾ ਕੇ ਵਾਪਸ ਆ ਜਾਵੇਗਾ। ਹਾਏ, ਇੰਜ ਨਾ ਕਹੋ, ਹਰ ਵੇਲੇ ਪਿੰਡ-ਪਿੰਡ ਕਰਦਾ ਸੀ, ਫਿਰ ਰਾਈਫਲ ਲੈ ਕੇ ਪਿੰਡ ਜਾਣ ਦਾ ਕੀ ਕਾਰਨ ਹੋ ਸਕਦਾ ਹੈ? ਇਹ ਸੁਣ ਕੇ ਮੇਰੇ ਅੰਦਰ ਦਾ ਡਰ ਜਾਗ ਪਿਆ। ਮੈਨੂੰ ਲੱਗਿਆ ਜਿਵੇਂ ਉਹ ਰਸਤੇ ਤੋਂ ਭਟਕ ਗਿਆ ਹੋਵੇ ਤੇ ਉਹਨੇ ਬਦਲਾ ਲੈਣ ਲਈ ਆਪਣੇ ਹੀ ਭਰਾਵਾਂ ਦਾ ਕਤਲ ਕਰ ਦਿੱਤਾ ਹੋਵੇ। ਨਹੀਂ, ਇੰਜ ਨਹੀਂ ਹੋ ਸਕਦਾ। ਮੈਂ ਉਸ ਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ ਦਿਆਂਗਾ। ਪਤਨੀ ਇੱਕ ਟੱਕ ਮੇਰੀ ਗਰਦਨ ਵੱਲ ਵੇਖ ਰਹੀ ਸੀ। ਮੈਨੂੰ ਝੱਟ ਮਤਾੜ ਦਾ ਖਿਆਲ ਆਉਂਦਾ ਹੈ। ਮੇਰਾ ਹੱਥ ਮੇਰੀ ਗਰਦਨ ਤੇ ਚਲਾ ਜਾਂਦਾ ਹੈ, ਜੋ ਕਿ ਲਗਾਤਾਰ ਸੁੱਜਦੀ ਜਾ ਰਹੀ ਹੈ। ਪਤਨੀ ਗਰਦਨ ਵੱਲ ਵੇਖ ਕੇ ਸਹਿ ਸੁਭਾਅ ਕਹਿੰਦੀ ਹੈ, ਤੁਹਾਨੂੰ ਤਾਂ ਮਤਾੜ ਆਉਂਦੀ ਜਾ ਰਹੀ ਹੈ। ਵੈਸੇ ਉਂਝ ਗੁੱਸਾ ਨਾ ਕਰਿਓ ਜੀ, ਕਿਤੇ ਤੁਹਾਨੂੰ ਇਹ ਖਾਨਦਾਨੀ ਬਿਮਾਰੀ ਤਾਂ ਨਹੀਂ? ਮੇਰੇ ਬੁੱਲ੍ਹ ਫਰਕਦੇ ਹਨ, ਪਰ ਆਵਾਜ਼ ਨਹੀਂ ਨਿਕਲਦੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।